Haryana Sikh Gurdwara Prabandhak committee ਵੱਲੋਂ ਆਪਣੇ ਕੰਮਕਾਜ ਨੂੰ ਸਹੀ ਤਰੀਕੇ ਨਾਲ ਚਲਾਉਣ ਵਾਲੇ ਐਕਟ ਵਿੱਚ ਪਰਿਭਾਸ਼ਿਤ ਪ੍ਰਕਿਰਿਆ ਦੀ ਅਣਹੋਂਦ ਕਾਰਨ 9 ਸਹਿ ਚੁਣੇ ਮੈਂਬਰਾਂ ਨੂੰ ਨਾਮਜ਼ਦ ਕਰਨ ਵਿੱਚ ਅਸਫਲ ਰਹਿਣ ਤੋਂ ਬਾਅਦ ਸ਼ੁੱਕਰਵਾਰ ਨੂੰ panchkula ਵਿੱਚ ਹਫੜਾ ਦਫੜੀ ਵਾਲਾ ਮਾਹੌਲ ਹੋ ਗਿਆ। Panchkula ਦੇ pwd rest house 'ਚ Haryana Sikh Gurdwara ਪ੍ਰਬੰਧਕ ਕਮੇਟੀ ਦੀ ਮੀਟਿੰਗ ਰੱਖੀ ਗਈ ਸੀ। ਇਸ ਵਿੱਚ 9 ਮੈਂਬਰੀ ਟੀਮ ਦਾ ਗਠਨ ਕੀਤਾ ਜਾਣਾ ਸੀ, ਪਰ ਗੁਰਦੁਆਰਾ election commission ਨੇ ਕਿਹਾ ਕਿ ਸਰਕਾਰ ਰੂਲ ਬਣਾ ਕੇ ਭੇਜੇਗੀ, ਉਸ ਤੋਂ ਬਾਅਦ ਕਮੇਟੀ ਗਠਿਤ ਕੀਤੀ ਜਾਵੇਗੀ। ਇਸ ਤੇ ਚੁਣੇ ਹੋਏ 40 ਮੈਂਬਰਾਂ ਨੇ ਨਾਰਾਜ਼ਗੀ ਜਤਾਈ ਅਤੇ pwd rest house ਦੇ ਗੇਟ ਦੇ ਬਾਹਰ ਧਰਨਾ ਦਿੱਤਾ। ਧਰਨੇ 'ਚ ਬੀਜੇਪੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। Haryana ਸਿੱਖ ਗੁਰਦੁਆਰਾ ਚੋਣਾਂ ਦੇ ਕਮਿਸ਼ਨਰ ਜਸਟਿਸ ਸੇਵਾਮੁਕਤ HS bhalla ਨੇ ਇੱਕ ਨਿਰਧਾਰਤ ਮੀਟਿੰਗ ਵਿੱਚ ਇਕੱਠੇ ਹੋਏ 40 ਚੁਣੇ ਗਏ ਮੈਂਬਰਾਂ ਨੂੰ ਸੂਚਿਤ ਕੀਤਾ ਕਿ ਨਾਮਜ਼ਦਗੀ ਪ੍ਰਕਿਰਿਆ ਅੱਗੇ ਨਹੀਂ ਵਧ ਸਕਦੀ, ਕਿਉਂਕਿ ਜ਼ਰੂਰੀ ਨਿਯਮ ਨਹੀਂ ਬਣਾਏ ਗਏ ਸਨ। ਇਸ ਐਲਾਨ ਨੇ ਉਮੀਦਵਾਰਾਂ ਅਤੇ ਉਹਨਾਂ ਦੇ ਸਮਰਥਕਾਂ ਦੇ ਵਿਚਕਾਰ ਵਿਰੋਧ ਭੜਕਾਇਆ, ਜਿਨ੍ਹਾਂ ਨੇ Haryana ਸਰਕਾਰ ਤੇ ਜਾਣਬੁੱਝ ਕੇ ਨਾਮਜ਼ਦਗੀਆਂ ਨੂੰ ਰੋਕਣ ਦੇ ਦੋਸ਼ ਲਗਾਏ ਹਨ। HSGMC ਦੀਆਂ 40 ਸੀਟਾਂ ਲਈ ਚੋਣ 19 ਜਨਵਰੀ ਨੂੰ ਹੋਈ ਸੀ ਅਤੇ ਨਿਯਮਾਂ ਲਈ ਪਹਿਲੀ ਮੀਟਿੰਗ ਵਿੱਚ 9 ਵਾਧੂ ਮੈਂਬਰਾਂ ਦੀ ਸਹਿ ਚੋਣ ਦੀ ਲੋੜ ਸੀ। ਅਸਲ ਵਿੱਚ 2 ਫਰਵਰੀ ਲਈ ਨਿਰਧਾਰਤ ਕੀਤੀ ਗਈ ਮੀਟਿੰਗ ਨੂੰ 14 ਫਰਵਰੀ ਤੱਕ ਮੁਲਤਵੀ ਕਰ ਦਿੱਤਾ ਗਿਆ ਅਤੇ ਹੁਣ ਇਸ ਨੂੰ ਅੱਗੇ ਟਾਲਿਆ ਜਾ ਰਿਹਾ ਸੀ, ਜਿਸ ਤੋਂ ਇਹ ਮੈਂਬਰ ਖਫਾ ਸਨ। ਨਿਰਾਸ਼ ਉਮੀਦਵਾਰ ਅਤੇ ਉਹਨਾਂ ਦੇ ਹਮਾਇਤੀਆਂ ਨੇ ਸਿਆਸੀ ਦਖਲ ਅੰਦਾਜ਼ੀ ਦਾ ਦੋਸ਼ ਲਗਾਉਂਦੇ ਹੋਏ ਸਥਾਨ ਤੇ ਪ੍ਰਦਰਸ਼ਨ ਕੀਤਾ। ਹਰਿਆਣਾ ਪੰਥਕ ਦਲ ਨੇ ਮੁੱਖ ਮੰਤਰੀ nayab singh saini ਦੇ ਦਫ਼ਤਰ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਹੈ, ਜਿਸ ਵਿੱਚ ਨਾਮਜ਼ਦਗੀ ਪ੍ਰਕਿਰਿਆ ਬਾਰੇ ਨੋਟੀਫਿਕੇਸ਼ਨ ਅਤੇ ਜਲਦੀ ਤੋਂ ਜਲਦੀ ਨਵੀਂ ਮੀਟਿੰਗ ਦੀ ਮੰਗ ਕੀਤੀ ਗਈ ਹੈ।
वो हमने नॉमिनेशन के लिए नहीं बुलाई थी, हमने आज कॉप्शन की मीटिंग बुलाई थी। Under the act and existing rule 9 लोग कॉप्ट होते हैं जो कमेटी ने करने होते हैं, इलेक्टेड कमेटी ने। जो ये 40 मेंबर्स आज आए थे, उन्होंने प्रपोज करने थे नेम्स और उसकी फिर वोटिंग होनी थी और 9 बंदे डिफरेंट कैटेगरीज के, रिजर्वेशन भी है और भी है, उनको हमने आज कॉप्ट करना था। This meeting was called for cooptation of the members. SGPC के रूल्स फॉलो करने थे, वो हम नहीं कर रहे, हम नए रूल्स बना रहे हैं। गवर्नमेंट को मैंने कल लेटर लिख दी है कि कॉपिटेशन रूल्स हैं, उसको जल्द से जल्द बनाया जाए, उसके बाद हम कॉप्शन करें।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।